ਹਾਂ ਵੀ ਪੰਜਾਬੀਓ, ਊਂ ਤਾਂ ਯਾਰ ਆਪਾਂ ਲੋਕਾਂ ਦੀ ਬਹੁਤ ਜ਼ਿਆਦਾ ਸਪੋਰਟ ਕਰ ਦਿਆਂਗੇ। ਅੱਜ ਆਪਣੇ ਹੀ ਆਪਣੇ ਪੰਜਾਬੀ ਭਰਾ ਨੂੰ ਆਪਣੀ ਬਹੁਤ ਜ਼ਿਆਦਾ ਲੋੜ ਆ ਗਈ।
ਹੜ੍ਹਾਂ ਵੇਲੇ ਜਿਹੜੇ ਘਰ ਬੇਘਰ ਹੋ ਗਏ ਸੀ, ਉਹਨਾਂ ਨੂੰ ਘਰ ਪਾ ਕੇ ਦੇਤੇ ਸੀ ਵੀ ਆਪਣਾ ਕੰਮ ਚੱਲਦਾ, ਵੀ ਚਲੋ ਕੋਈ ਨਹੀਂ, ਆਪਾਂ ਲੇਟ ਪਾ ਲਾਂਗੇ।
ਇਹ ਵੀਰੇ ਨੇ ਨਾ ਜਦੋਂ ਪਿਛਲੇ ਸਾਲ ਹੜ੍ਹ ਆਏ ਸੀਗੇ, ਜਿਹੜੇ ਲੋਕਾਂ ਦੇ ਕੋਠੇ ਚੋਂਦੇ ਸੀਗੇ, ਕੋਠੇ ਡਿੱਗੇ ਸੀਗੇ, ਤੇ ਬਹੁਤ ਜਾਣਿਆਂ ਦੀ help ਕੀਤੀ ਸੀਗੀ ਤੇ ਬਹੁਤ ਲੋਕਾਂ ਦੀ ਛੱਤ ਪਵਾਈ ਸੀ। ਜਿੰਨੇ ਵੀਰੇ ਕੋਲ ਪੈਸੇ ਸੀਗੇ, ਅੱਠ ਨੌਂ ਲੱਖ ਰੁਪਈਆ, ਵੀਰੇ ਨੇ ਸਾਰੇ ਹੀ ਗਰੀਬਾਂ ਦੇ ਵਿੱਚ ਦਾਨ ਕਰਤਾ ਸੀਗਾ, ਕਿਸੇ ਦੇ ਕੋਠੇ ਪਵਾਏ, ਰਾਸ਼ਨ ਵੰਡਿਆ ਹਨਾ। ਤੇ ਅੱਜ ਆਹ ਵੀਰ ਦਾ ਕੋਠਾ ਚੋਂਦਾਗਾ, ਕੋਠਾ ਡਿੱਗਣ ਵਾਲਾ ਹੀ ਆ ਬਸ। ਤੇ ਵੀਰੇ ਦੇ ਘਰ ਦੇ ਹਾਲਾਤ ਵੀ ਨਹੀਂ ਠੀਕ ਹੈਗੇ। ਤੇ ਦੇਖੋ ਵੀਰੇ ਦਾ ਕਿੱਡਾ ਜਿਗਰਾ ਗਾ, ਵੀਰੇ ਕੋਲ ਜਿਹੜੇ ਵੀ ਪੈਸੇ ਪਏ ਸੀਗੇ ਲੋਕਾਂ ਦੀਆਂ ਛੱਤਾਂ ਪਵਾਤੀਆਂ ਸੀਗੀਆਂ, ਪਰ ਅੱਜ ਆਹ ਵੀਰ ਨੂੰ ਯਾਰ ਆਪਣੀ ਲੋੜ ਆ। ਸੋ ਅੱਜ ਆਪਣਾ ਵੇਲਾ ਗਾ ਵੀਰੇ ਨਾਲ ਖੜਨ ਦਾ। ਤੇ ਵੀਰੇ ਦੇ ਯਾਰ ਘਰ ਦੇ ਹਾਲਾਤ ਵੀ ਨਹੀਂ ਠੀਕ ਹੈਗੇ, ਤੇ ਵੀਰੇ ਨੇ ਬਹੁਤ ਵੇਟ ਕਰੀ ਵੀ ਚਲੋ ਯਾਰ ਜੇ ਆਪਣਾ ਕੰਮ ਸੈੱਟ ਹੋ ਜੇ, ਪਰ ਵੀਰੇ ਦਾ ਕੰਮ ਚੱਲਿਆ ਨਹੀਂ ਹੈਗਾ ਤੇ ਸਟੰਟ ਕਰ ਕਰਕੇ ਘਰ ਦਾ ਗੁਜ਼ਾਰਾ ਕਰਦਾ ਸੀਗਾ। ਤੇ ਮੈਂ ਸਕਰੀਨ ਤੇ ਨਾ ਇੱਕ ਸਕੈਨ ਕੋਡ ਦਿੱਤਾ ਹੋਇਆਗਾ ਤੇ ਮੈਂ ਬੈਂਕ ਦੀਆਂ ਡਿਟੇਲਾਂ ਵੀ ਦਿੱਤੀਆਂ ਹੋਈਆਂ ਨੇ। ਸੋ ਜਿੰਨੀ ਆਪਣੀ ਸ਼ਰਧਾ ਯਾਰ ਹਨਾ, ਵੱਧ ਤੋਂ ਵੱਧ ਵੀਰੇ ਦੀ ਸਪੋਰਟ ਕਰੋ ਤੇ ਵੀਰੇ ਦਾ ਯਾਰ ਆਪਾਂ ਕੋਠਾ ਪਵਾ ਦਈਏ। ਧੰਨਵਾਦ ਸਾਰਿਆਂ ਦਾ।